ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ aone punjabi TV. Social media ਤੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਵੱਲੋਂ ਇੱਕ ਬਜ਼ੁਰਗ ਔਰਤ ਦੇ ਕੰਨਾਂ ਦੇ ਵਿੱਚੋਂ ਬਾਲੀਆਂ ਖੋਹ ਕੇ ਜਿਹੜਾ ਫਰਾਰ ਹੋ ਜਾਂਦਾ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਮੋਟਰਸਾਈਕਲ ਤੇ ਆਉਂਦਾ ਹੈ ਤੇ ਮੋਟਰਸਾਈਕਲ ਖੜਾ ਕੇ ਉਸ ਔਰਤ ਦੇ ਪਿੱਛੇ ਭੱਜਦਾ ਹੈ ਤੇ ਉਸ ਦੇ ਕੰਨਾਂ ਦੇ ਵਿੱਚੋਂ ਬਾਲੀਆਂ ਖਿੱਚ ਕੇ ਫਰਾਰ ਹੋ ਜਾਂਦਾ ਹੈ। ਜਦੋਂ ਇਸ ਬਾਰੇ ਪਰਿਵਾਰਕ ਮੈਂਬਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅ- ਸਾਡੇ ਕੋਲ ਸਿਰਫ ਸੀਸੀਟੀਵੀ ਫੁਟੇਜ ਹੈ, ਹੋਰ ਸਾਡੇ ਕੋਲ ਕੁਝ ਨਹੀਂ ਹੈ। ਤੇ ਇਸ ਬਾਰੇ ਜਦੋਂ ਡੀਐਸਪੀ ਪਟਿਆਲਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ ਤੇ ਜਲਦੀ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਸਾਰਾ ਕੀ ਹੈ ਮਾਮਲਾ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਸਰ, ਕੱਲ ਆਨੰਦ ਨਗਰ ਦੀ ਸਨੈਚਿੰਗ ਹੋਈ ਹੈ, ਉਹਦੇ ਚ ਕੀ ਅਪਡੇਟ ਹੈ ਇਹਦੇ ਤੇ?
ਸਨੈਚਿੰਗ ਦੀ ਇਨਫੋਰਮੇਸ਼ਨ ਐਸਐਚਓ ਤਰਪੀ ਨੂੰ ਮਿਲੀ ਸੀਗੀ, ਕੇਸ ਰਜਿਸਟਰ ਕਰ ਲਿਆ ਤੇ ਫੁਟੇਜ ਵਗੈਰਾ ਚੈੱਕ ਕਰ ਲਿਆ, ਜਲਦੀ ਟਰੇਸ ਕਰ ਲਾਂਗੇ ਉਹਨੂੰ।
ਕੁਝ ਸੁਨਾਖ ਮਿਲਿਆ ਬਈ ਬੰਦਾ ਕਿੱਥੇ ਦਾ ਸੀ, ਕੀ?
ਨਹੀਂ, ਹਲੇ ਅ, ਉਹ ਬੰਦੇ ਦੀ ਆਇਡੈਂਟੀਫਿਕੇਸ਼ਨ ਨਹੀਂ ਹੋਈ, ਲੇਕਿਨ ਸਾਨੂੰ ਥੋੜੀ ਬਹੁਤ ਲੀਡ ਜ਼ਰੂਰ ਮਿਲੀ ਹੈ, ਉਹਦੇ ਜਲਦੀ ਟਰੇਸ ਆਊਟ ਕਰਨਾ।
ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ, ਹੁਣ ਮੈਨੂੰ ਦਿਓ ਇਜਾਜ਼ਤ, ਵੇਖਦੇ ਰਹੋ aone punjabi tv. ਸਤਿ ਸ਼੍ਰੀ ਅਕਾਲ।